Ayudhiya ਵਿੱਚ ਬਣ ਰਹੇ ਪ੍ਰਭੂ ਸ਼੍ਰੀ ਰਾਮ ਜੀ ਦੇ ਭਵਯ ਮੰਦਿਰ ਦੇ ਸਬੰਧ ਦੇ ਵਿੱਚ ਪੂਰੇ ਪੰਜਾਬ ਦੇ ਵਿੱਚ ਅਲੱਗ-ਅਲੱਗ ਮੰਦਰਾਂ ਦੇ ਵਿੱਚ ਅਕਸ਼ਦ Kalsh ਭੇਜੇ ਗਏ ਸਨ। ਅੱਜ ਇੱਕ Kalsh ਜਿਹੜਾ ਹੈਗਾ ਉਹ ਚਿੰਤਪੁਰਨੀ ਮੰਦਿਰ ਦੇ ਵਿੱਚ ਵੀ ਭੇਜਿਆ ਗਿਆ ਸੀ ਤੇ ਅੱਜ ਸ਼੍ਰੀ ਸਨਾਤਨ ਧਰਮ ਸ਼ਿਵ ਮੰਦਿਰ ਪਸ਼ੋਰੀ ਨਗਰ ਵੱਲੋਂ ਜਿਹੜਾ ਕਿ ਸਾਰੇ ਹੀ ਸੰਗਤਾਂ ਵੱਲੋਂ ਮਾਤਾ ਚਿੰਤਪੁਰਨੀ ਮੰਦਿਰ ਦੇ ਵਿੱਚ ਅਕਸ਼ਦ Kalsh ਲੈਣ ਵਾਸਤੇ ਪਹੁੰਚੇ। ਇਸ ਮੌਕੇ ਤੇ ਸੰਗਤਾਂ ਵੱਲੋਂ ਪ੍ਰਭੂ ਸ਼੍ਰੀ ਰਾਮ ਦਾ ਗੁਣਗਾਨ ਕੀਤਾ ਗਿਆ।
ਪਹਿਲਾਂ ਤੇ ਸਾਰਿਆਂ ਨੂੰ ਜੈ ਸ਼੍ਰੀ ਰਾਮ ਜੀ, ਤੁਹਾਡਾ ਨਿਊਜ਼ ਚੈਨਲ ਦਾ ਵੀ ਸਵਾਗਤ ਹੈ। ਅੱਜ ਮਾਤਾ ਚਿੰਤਪੁਰਨੀ ਮੰਦਿਰ ਪਸ਼ੋਰੀ ਕੈਂਪ ਤੋਂ ਸਾਡੇ ਜਿੰਨੇ ਵੀ ਅਤਿਥੀ ਆਏ ਨੇ Kalsh ਲੈਣ ਵਾਸਤੇ, ਇਹ Kalsh ayudhiya ਤੋਂ ਆਏ ਆ, ਇਹਨਾਂ ਨੂੰ ਕਹਿੰਦੇ ਨੇ ਅਕਸ਼ਤ Kalsh. ਔਰ ਬੜੇ ਸੁਭਾਗੇ ਦੀ ਗੱਲ ਹੈ ਕਿ ਸਾਡੇ ਜਿੰਨੇ ਵੀ ਹਿੰਦੁਸਤਾਨ ਦੇ ਮੰਦਿਰ ਨੇ, ayudhiya ਤੋਂ ਹਰ ਮੰਦਿਰ 'ਚ ਅਕਸ਼ਤ Kalsh ਜਾ ਰਹੇ ਨੇ। ਔਰ ਜਿੰਨੇ ਸਾਡੇ ਸਨਾਤਨੀ ਨੇ, ਅਸੀਂ ਚਾਹੁੰਦੇ ਹਾਂ ਕਿ ਜਿੰਨੇ ਦਿਨ ਇਹ Kalsh ਮੰਦਿਰ 'ਚ ਰਹਿਣਗੇ, ਸ਼ਾਮ ਨੂੰ ਸਵੇਰੇ ਇਹ ਭਜਨ ਕੀਰਤਨ ਕਰਨ, ਬਹੁਤ ਵਧੀਆ ਲੱਗੇਗਾ। ਮੰਦਿਰ ਦੀ ਮਾਨ ਮਰਿਆਦਾ ਵਧਦੀ ਹੈ ਔਰ ਸਨਾਤਨ ਧਰਮ ਦੀ ਜੈ ਹੁੰਦੀ ਹੈ। ਇਹੋ ਗੱਲ ਕਹਿੰਦੇ ਮੈਂ ਆਪਣੀ ਬਾਣੀ ਨੂੰ ਵਿਰਾਮ ਦਿੰਦਾ। ਜੈ ਸ਼੍ਰੀ ਰਾਮ।
ਅੱਜ ਆਪਾਂ Kalsh ਲੈਣ ਮਾਤਾ ਚਿੰਤਪੂਰਨੀ ਮੰਦਿਰ ਚ ਆਏ ਹਾਂ, ਗੋਬਿੰਦਪੁਰਾ ਮਾਤਾ ਚਿੰਤਪੂਰਨੀ ਸਨਾਤਨ ਧਰਮ ਸ਼ਿਵ ਮੰਦਿਰ ਤੋਂ। ਸਾਡੇ ਵਾਸਤੇ ਬੜੇ ਹਰਸ਼ ਦੀ ਗੱਲ ਹੈ ਕਿ ਸਾਡੇ ਜਨਮ ਦੇ ਵਿੱਚ ਭਗਵਾਨ ਸ਼੍ਰੀ ਰਾਮ ਦਾ ਭਵਯ ਮੰਦਿਰ ਜੋ ਕਿ ayudhiya ਵਿੱਚ ਬਣ ਰਿਹਾ ਵਾ, ਉਹ ਸਾਡੇ ਜਨਮ ਦੇ ਦੌਰਾਨ ਬਣ ਰਿਹਾ ਵਾ। ਪਿਛਲੇ 500 ਸਾਲ ਤੋਂ ਮੰਗ ਚੱਲ ਰਹੀ ਸੀ ਮੰਦਿਰ ਬਣਾਉਣ ਦੀ, ਜਿਹੜਾ ਕਿ ਸਾਡੇ ਜਨਮ ਦੇ ਵੇਲੇ ਇਹ ਮੰਦਿਰ ਬਣ ਲਿਆ। ਸਾਡੇ ਵਾਸਤੇ ਬਹੁਤ ਹੀ ਹਰਸ਼ ਦੀ ਗੱਲ ਹੈ। ayudhiya ਤੋਂ ਸ਼੍ਰੀ ਅਕਸ਼ਤ Kalsh ਜਿਹੜੇ ਕਿ ਪੂਰੇ ਦੇਸ਼ ਵਿੱਚ, ਪੂਰੇ ਪੰਜਾਬ ਤੋਂ ਸਾਡੇ ਦੁਰਗਿਆਣਾ ਮੰਦਿਰ, ਦੁਰਗਿਆਣਾ ਮੰਦਿਰ ਤੋਂ ਮਾਤਾ ਚਿੰਤਪੂਰਨੀ ਮੰਦਿਰ Kalsh ਆਏ ਆ। ਇਹ Kalsh ਹੁਣ ਅਸੀਂ ਇਧਰੋਂ ਮਾਤਾ ਚਿੰਤਪੂਰਨੀ ਮੰਦਿਰ ਤੋਂ ਲੈ ਕੇ ਅਸੀਂ ਸਨਾਤਨ ਧਰਮ ਸ਼ਿਵ ਮੰਦਿਰ 'ਚ ਇਹਨਾਂ ਨੂੰ ਸੁਸ਼ੋਭਿਤ ਕਰਾਂਗੇ Kalsh ਨੂੰ। ਉਹ ਰੋਜ਼ ਇਹ Kalsh ਦੀ ਪੂਜਾ ਅਰਚਨਾ ਹੋਏਗੀ। ਹਰ Kalsh ਵਿੱਚ, ਪਰ ਹਰ ਘਰ ਵਿੱਚ Kalsh ਦੀ ਫੇਰੀ ਵੀ ਪਾਈ ਜਾਏਗੀ। ਉਸ Kalsh ਵਿੱਚੋਂ ਜਿਹੜੇ ਅਕਸ਼ਤ Kalsh ਹੈ, ਉਹਦੇ ਵਿੱਚੋਂ ਅਕਸ਼ਤ ਰੂਪੀ ਭਗਵਾਨ ਸ਼੍ਰੀ ਰਾਮਚੰਦਰ ਜੀ ਨੇ ਨਿਯੋਤਾ ਭੇਜਿਆ ਹਰ ਘਰ ਵਿੱਚ। ਮੰਦਿਰ ਦੇ ਵਿੱਚ ਉਦਘਾਟਨ 22 ਜਨਵਰੀ ਨੂੰ ਹੋਣਾ ਹੈ, ਉਹਦੇ ਵਿੱਚ ਸ਼ਾਮਲ ਹੋਣ ਦਾ ਨਿਯੋਤਾ ਭੇਜਿਆ ਭਗਵਾਨ ਸ਼੍ਰੀ ਰਾਮ ਨੇ। ਇਹ ਸਾਡੇ ਵਾਸਤੇ ਬਹੁਤ ਹੀ ਸੁਭਾਗੇ ਦੀ ਗੱਲ ਹੈ। ਬੋਲ ਸਿਆਵਰ ਰਾਮਚੰਦਰ।
ਸਨਾਤਨ ਧਰਮ ਸ਼ਿਵ ਮੰਦਿਰ ਵੱਲੋਂ ਅੱਜ ਮਾਤਾ ਚਿੰਤਪੂਰਨੀ ਮੰਦਿਰ ਵਿੱਚ ਆਏ ਹਾਂ। Kalsh ਦੀ ਆਪਣੇ ਜੋ ਵੀ ਆਪਣਾ ਹਿੰਦੂ ਧਰਮ ਦੇ ਅਨੁਸਾਰ, ਜੋ ਵੀ ਸਾਡੇ ਧਰਮ ਦੇ ਅਨੁਸਾਰ ਮਿੱਥਿਆ ਗਿਆ ਹੈ, ਉਸ ਹਿਸਾਬ ਨਾਲ ਅਸੀਂ ਇਹ Kalsh ਲੈ ਕੇ ਇੱਥੋਂ ਜਾਵਾਂਗੇ ਤੇ ਆਪਣੇ ਮੰਦਿਰ 'ਚ ਜੋ ਵੀ ਪ੍ਰਭੂ ਰਾਮ ਦੇ ਦਰਸਾਏ ਹੋਏ ਮਾਰਗ ਨੇ, ਜੋ ਪ੍ਰਭੂ ਸ਼੍ਰੀ ਰਾਮ ਜੀ ਨੇ ਸਾਨੂੰ ਸਿੱਖਿਆ ਦਿੱਤੀ ਹੈ ਕਿ ਵੀ ਆਪਾਂ ਧਰਮ ਦੀ ਰੱਖਿਆ ਕਰਨੀ, ਧਰਮ ਤੇ ਚੱਲਣਾ ਤੇ ਧਰਮ ਅਨੁਸਾਰ ਹੀ ਸਾਰੇ ਸਮਾਜ ਨੂੰ, ਸਾਰੇ ਜਿੰਨੇ ਵੀ ਆਪਣੇ ਸਮਾਜ ਦੇ ਵਿੱਚ ਜਿੰਨੇ ਵੀ ਕੰਮ ਨੇ, ਜੋ ਵੀ ਸਮਾਜ ਦੇ ਵਿੱਚ ਧਰਮ ਅਨੁਸਾਰ ਚੱਲਣ ਵਾਲੇ ਕੰਮ ਹੈ, ਉਹਨਾਂ ਦੀ ਸਿੱਖਿਆਵਾਂ ਤੇ ਚੱਲਾਂਗੇ ਅਤੇ ਆਪਣੇ ਧਰਮ ਦਾ ਮਾਰਗ ਜਿਹੜਾ ਸਾਨੂੰ ਦੱਸਿਆ ਗਿਆ ਉਸ ਤੇ ਚੱਲਾਂਗੇ। ਜੈ ਸ਼੍ਰੀ ਰਾਮ।
ਜੈ ਸ਼੍ਰੀ।
पंडित गोल्डी कुमार शर्मा जी।
ਹਾਂਜੀ ਪੰਡਿਤ, ਕੀ ਕਹਿਣਾ ਚਾਹੋਗੇ ਅੱਜ?
जी, जैसे जागरण होता है ना, तो जागरण में क्या होता है कि निमंत्रण दिया जाता है, चावल को हल्दी में रंग कर एक न्योता दिया जाता है कि आप जागरण में आना। उसी प्रकार ayudhiya से सभी मंदिरों से निमंत्रण आ रहा है कि आप ayudhiya में आएँ, क्योंकि वहाँ पर हमारे श्री रामलला सरकार जी उपस्थित हो रहे हैं। और मैं सभी से प्रार्थना करूँगा कि 22 जनवरी को अपने घर में दिए जलाएं और बड़े उत्सव से, जैसे श्री रामचंद्र जी ayudhiya से वनवास काट कर आए थे, हम दिवाली मनाते हैं, उसी प्रकार हम 22 जनवरी को भी उसी धूमधाम से उपस्थित होने पर खुशी से मनाएं। जय श्री राम।
ਸ਼੍ਰੀ ਰਾਮ। ਰਾਜ ਕੁਮਾਰ ਸ਼ਰਮਾ, ਧਰਮ ਜਾਗਰਣ ਸੰਯੋਜਕ ਅੰਮ੍ਰਿਤਸਰ।
ਅੱਜ ਬਹੁਤ ਖੁਸ਼ੀ ਵਾਲੀ ਗੱਲ ਹੈ ਕਿ ਇਹ ਲੜੀ ਨੂੰ ਅੱਗੇ ਵਧਾਉਂਦੇ ਹੋਏ, ਅਕਸ਼ਤ ਲੜੀ ਨੂੰ, ਕਿਉਂਕਿ ayudhiya ਜਿਹੜੇ ਅਕਸ਼ਤ ਆਏ ਸੀ ਉਹਨਾਂ ਦਾ ਵਿਤਰਨ ਹੋ ਰਿਹਾ ਔਰ ਹਰ ਮੰਦਿਰ 'ਚ ਆਪਾਂ ਸਥਾਪਿਤ ਕਰਨੇ ਜਾ ਰਹੇ ਹਾਂ। ਔਰ ਅੱਜ ਦੀ ਜਿਹੜੀ ਇਹ ਹੈਗੀ ਹੈ, ਇਹ ਆਪਣਾ ਪਿਸ਼ੋਰੀ ਕੈਂਪ ਦਾ ਮੰਦਿਰ ਜਿਹੜਾ ਹੈ, ਉੱਥੋਂ ਅਸੀਂ ਚੱਲ ਕੇ ਆਏ ਹਾਂ ਅਕਸ਼ਤ ਲੈਣ ਵਾਸਤੇ ਔਰ ਚਿੰਤਪੁਰਨੀ ਮੰਦਿਰ ਆਪਾਂ ਆ ਕੇ ਠਹਿਰੇ ਤੇ ਇਹਦੇ ਚਿੰਤਪੁਰਨੀ ਮੰਦਿਰ ਵਾਲਿਆਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ। ਪ੍ਰਬੰਧਕ ਜਿੰਨੇ ਆ, ਉਹਨਾਂ ਨੇ ਬੜਾ ਆਵਭਗਤ ਕੀਤੀ ਹੈ।
सभी को जय श्री राम। आज एक बहुत ही खुशी का दिन है। हमारे प्रभु श्री राम का मंदिर का निर्माण जो हो रहा है, 22 जनवरी को जिसका उद्घाटन है, उसके उपलक्ष्य में आज अक्षत कलश लाया गया है। चिंतपूर्णी मंदिर से श्री सनातन धर्म शिव मंदिर पिशोरी नगर में लाया जाएगा। इस शुभ अवसर पर हम सभी देशवासियों को हार्दिक शुभकामनाएं देते हैं। बोलो सियावर रामचंद्र महाराज की जय।
भद्राय रामचंद्राय वेधसे रघुनाथाय नाथाय सीताय पतये नमः। बड़े हर्ष की बात है कि आज विश्व भर में, केवल भारत नहीं, विश्व भर में भगवान श्री राम का दिन मनाया जा रहा है। हम सौभाग्यशाली हैं कि पुनः भगवान श्री राम हमारे ayudhiya में आ रहे हैं और इसके लिए हमें प्रत्येक मंदिर की 14 तारीख से लेकर 20 तारीख तक शुद्धि करनी चाहिए, ताकि प्रभु राम हमारे मंदिर में आएँ और हमारा मंदिर जगमगाए। आज श्री सनातन धर्म शिव मंदिर धन्य हो गया है, जो हम भगवान का अक्षत कलश लेकर के जा रहे हैं। और हम चिंतपूर्णी माता के जितने भी प्रबंधक हैं उनका धन्यवाद कर रहे हैं, जिन्होंने हमारा इतना मान किया। बोलो धर्म की जय हो, अधर्म का नाश हो, प्राणियों में सद्भावना हो, विश्व का कल्याण हो। जय जय सीताराम।